ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵਡਭਾਗੀ ਹੋ ਜੋ ਕਿ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੇ ਗੁਰਪੁਰਬ ਨੂੰ ਮਨਾ ਰਹੇ ਹੋ। ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਸਿਰਫ ਸਿੱਖਾਂ ਦਾ ਗੁਰੂ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਗੁਰੂ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਦਾ ਗੁਰੂ ਹੈ। ਇਸ ਨੂੰ ਸਮਝਣ ਦੇ ਲਈ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਕਿ ਆਪ ਜੀ ਸਮਝ ਸਕਦੇ ਹੋ ਕਿ ਕਦੀ ਕੋਈ ਮਸਜਿਦ ਵਿੱਚ ਜਾ ਕੇ ਰਾਮ ਰਾਮ ਬੋਲ ਸਕਦਾ ਹੈ ਜਾਂ ਕਿਸੇ ਮੰਦਰ ਵਿੱਚ ਜਾ ਕੇ ਕੋਈ ਅੱਲਾ ਬੋਲ ਸਕਦਾ ਹੈ? ਲੇਕਿਨ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਦੱਸਿਆ ਗਿਆ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਸਾਨੂੰ ਜੋ ਉਪਦੇਸ਼ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਨੇ, ਉਹ ਪੂਰੀ ਦੁਨੀਆ ਵਾਸਤੇ ਹੈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਿੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂਆਂ ਦੀ ਬਾਣੀ ਹੈ, ਉੱਥੇ 15 ਭਗਤ ਜੋ ਹਨ, ਉਹਨਾਂ ਦੀ ਜਾਤ ਪਾਤ ਨਹੀਂ ਦੇਖੀ ਗਈ। ਸਿਰਫ ਇਹ ਦੇਖਿਆ ਗਿਆ ਕਿ ਉਹਨਾਂ ਨੇ ਕਰਮ ਕਾਂਡਾਂ ਤੋਂ ਦੁਨੀਆ ਨੂੰ, ਜਨਤਾ ਨੂੰ ਦੂਰ ਕਰਨ ਦੇ ਲਈ ਕੀ ਲਿਖਿਆ ਹੈ। ਜੇ ਭੱਟਾਂ ਦੀ ਬਾਣੀ ਦਰਜ ਕੀਤੀ ਗਈ ਤੇ ਇਹ ਦੇਖਿਆ ਗਿਆ ਕਿ ਜੋ ਧੁਰ ਕੀ ਬਾਣੀ ਹੈ, ਉਸ ਦੇ ਨਾਲ ਉਹਨਾਂ ਦੇ ਬੋਲ ਮਿਲਦੇ ਹਨ ਜਾਂ ਨਹੀਂ ਮਿਲਦੇ। ਤੋ ਇਸ ਤਰੀਕੇ ਦੇ ਨਾਲ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਗਈ, ਉਸ ਦੇ ਵਿੱਚ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਸਾਡਾ ਧਰਮ ਸਭ ਤੋਂ ਵਧੀਆ ਹੈ। ਆਪ ਜੀ ਨੂੰ ਹੈਰਾਨੀ ਹੋਵੇਗੀ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ ਕਿ ਸਭ ਤੋਂ ਸ਼੍ਰੇਸ਼ਟ ਧਰਮ ਕੌਣ ਹੈ। ਔਰ ਆਪ ਜੀ ਰੋਜ਼ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਵੀ ਹੋ, ਸਰਬ ਧਰਮ ਮੇਂ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸ਼੍ਰੇਸ਼ਟ ਧਰਮ ਉਹ ਹੈ ਜਦ ਕੋਈ ਹਰੀ ਦਾ ਨਾਮ ਜਪਦਾ ਹੈ ਤੇ ਨਿਰਮਲ ਕਰਮ ਕਰਦਾ ਹੈ, ਇਹ ਨਹੀਂ ਕਿ ਕੋਈ ਮਕਾਰੀਆਂ ਕਰਦਾ ਰਹੇ, ਧੋਖੇਬਾਜ਼ੀ ਕਰਦਾ ਰਹੇ। ਸੋ ਸਾਨੂੰ ਜੋ ਸੁਨੇਹਾ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਮੁਸਲਮਾਨ ਨੂੰ ਵੀ ਸਮਝਾਇਆ ਗਿਆ ਕਿ ਤੂੰ ਨਾਮ ਜਪਣਾ ਹੈ। ਉਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਹਿੰਦੂ ਨੂੰ ਵੀ ਕਿਹਾ ਗਿਆ ਹੈ, ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ। ਔਰ ਸਿੱਖਾਂ ਲਈ ਕੀ ਕਿਹਾ ਗਿਆ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਜੋ ਹਰੀ ਦਾ ਨਾਮ, ਜੋ ਨਾਮ ਦੇ ਬਾਣੀ ਦੇ ਨਾਲ ਜੋ ਜੁੜੇਗਾ, ਉਹ ਬਾਣੀ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹ ਬਾਣੀ ਹੈ ਜੋ ਸਾਨੂੰ ਪਾਰ ਉਤਾਰਾ ਦੇ ਸਕਦੀ ਹੈ। ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਇਹ ਅਜਿਹਾ ਬ੍ਰਹਮ ਵਿਚਾਰ ਹੈ ਜਿਸ ਦੇ ਨਾਲ ਪੂਰੀ ਦੁਨੀਆ ਵਿੱਚ ਇੱਕ ਅਜਿਹਾ ਸੁਨੇਹਾ ਪਹੁੰਚਾਇਆ ਜਾ ਸਕਦਾ ਹੈ ਜਿਸ ਦੇ ਨਾਲ ਸ਼ਾਂਤੀ ਰਵੇ। ਲੇਕਿਨ ਉਹ ਕਿਸ ਨੇ ਪਹੁੰਚਾਉਣਾ ਹੈ? ਉਹ ਸਾਡਾ ਫਰਜ਼ ਹੈ, ਸਾਡਾ ਸਿੱਖਾਂ ਦਾ ਫਰਜ਼, ਕਿਉਂਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਲਈ ਹੈ। ਲੇਕਿਨ ਜੋ ਸਾਨੂੰ ਸਿੱਖ ਸਾਜਿਆ ਗਿਆ, ਜੋ ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਹਨ, ਉਹ ਸਾਡਾ ਫਰਜ਼ ਬਣਦਾ ਹੈ ਕਿ ਇਹ ਦੁਨੀਆ ਤੱਕ ਸੰਦੇਸ਼ਾ ਪਹੁੰਚਾਈਏ। ਲੇਕਿਨ ਉਸ ਤੋਂ ਪਹਿਲੇ ਸਾਨੂੰ ਖੁਦ ਵੀ ਸਮਝਣਾ ਪਏਗਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕੀ ਹੈ। ਕਿਉਂਕਿ ਜੇ ਅਸੀਂ ਸਿਰਫ ਸ਼ੁਰੂਆਤ ਦਾ ਪਹਿਲਾ ਅੱਖਰ ਪੜ੍ਹ ਲਈਏ, ਇੱਕ ਓੰਕਾਰ, ਉੱਥੋਂ ਹੀ ਸਾਰੀ ਦੁਬਿਧਾ ਖਤਮ ਹੋ ਜਾਂਦੀ ਹੈ। ਜੇ ਅਸੀਂ ਇਸ ਕਨਸੈਪਟ ਨੂੰ ਸਮਝ ਲਈਏ, ਇੱਕ ਓੰਕਾਰ, ਰੱਬ ਇੱਕ ਹੈ, ਪਰਮਪਿਤਾ ਪਰਮਾਤਮਾ ਅਕਾਲ ਪੁਰਖ ਇੱਕ ਹੈ, ਤੇ ਸੱਚ ਜਾਣਿਓ ਜੋ ਅੱਜ ਦੁਨੀਆ ਬਾਰੂਦ ਦੇ ਢੇਰ ਤੇ ਬੈਠੀ ਹੈ, ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਟੀਵੀ ਚੈਨਲਾਂ ਦੇਖਦੇ ਹੋ ਕਿ ਦੁਨੀਆ ਵਿੱਚ ਕਿਤਨੀਆਂ ਲੜਾਈਆਂ ਚੱਲ ਰਹੀਆਂ ਹਨ। ਉਹ ਸੱਚ ਜਾਣਿਓ ਕਿਤੇ ਨਾ ਕਿਤੇ ਉਹ ਧਰਮ ਪਿੱਛੇ, ਜਾਤ ਪਾਤ ਪਿੱਛੇ, ਹੱਦਬੰਦੀ ਪਿੱਛੇ ਲੜਾਈਆਂ ਹਨ। ਲੇਕਿਨ ਜੇ ਅਸੀਂ ਇੱਕ ਓੰਕਾਰ ਦਾ ਸੁਨੇਹਾ ਦੁਨੀਆ ਤੱਕ ਪਹੁੰਚਾਈਏ ਤੇ ਆਪ ਜੀ ਸਮਝ ਸਕਦੇ ਹੋ ਕਿ ਅਸੀਂ ਦੁਨੀਆ ਦੇ ਲਈ ਕਿਤਨਾ ਕਲਿਆਣ ਕਰ ਸਕਦੇ ਹਾਂ। ਲੇਕਿਨ ਫਿਰ ਮੈਂ ਦੱਸਾਂ ਕਿ ਉਸ ਦੇ ਲਈ ਸਾਨੂੰ ਖੁਦ ਸਮਝਣਾ ਪਵੇਗਾ। ਜੇ ਅਸੀਂ ਖੁਦ ਸਮਝਾਂਗੇ ਤੇ ਅਸੀਂ ਹੋਰ ਦੁਨੀਆ ਤੱਕ ਵੀ ਆਪਣਾ ਸੁਨੇਹਾ ਪਹੁੰਚਾ ਸਕਦੇ ਹਾਂ। ਕਿਉਂਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਜਦ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕੀਤੀ ਸੀ ਤੇ ਉਸ ਦੇ ਚਾਰ ਦਰਵਾਜ਼ੇ ਰੱਖੇ ਸਨ ਕਿ ਚਾਰੋਂ ਵਰਨਾਂ ਦੇ ਲੋਕ ਗੁਰੂ ਘਰ ਵਿੱਚ ਆ ਸਕਣ। ਲੇਕਿਨ ਅਸੀਂ ਕੀ ਕੀਤਾ? ਚਾਹੇ ਹਿੰਦੁਸਤਾਨ ਹੋਵੇ, ਚਾਹੇ ਵਿਦੇਸ਼ ਚਲੇ ਜਾਓ, ਉੱਥੇ ਪਤਾ ਲੱਗਦਾ ਇਹ ਗੁਰਦੁਆਰਾ ਰਾਮਗੜ੍ਹੀਆਂ ਦਾ, ਇਹ ਗੁਰਦੁਆਰਾ ਜੱਟਾਂ ਦਾ, ਇਹ ਗੁਰਦੁਆਰਾ ਰਾਮਦਾਸੀਆਂ ਦਾ। ਜੇ ਅਸੀਂ ਇਸ ਗੱਲ ਨੂੰ ਨਹੀਂ ਸਮਝਾਂਗੇ ਤੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਉਹ ਸੁਨੇਹਾ ਸੰਗਤਾਂ ਤੱਕ, ਪੂਰੀ ਦੁਨੀਆ ਤੱਕ ਕਿਵੇਂ ਪਹੁੰਚਾਵਾਂਗੇ? ਸੋ ਆਪ ਜੀ ਨੂੰ ਇੱਥੋਂ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ। ਨਾਲ ਹੀ ਇਹ ਸਾਨੂੰ ਯਾਦ ਰੱਖਣਾ ਹੈ ਕਿ ਜਦ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਥਾਪਿਆ ਗਿਆ ਸੀ ਤਾਂ ਇਹੀ ਹੁਕਮਨਾਮਾ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁਤ ਅਬਿਨਾਸੀ, ਜਸ ਵੇਦ ਪੁਰਾਨੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।